ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ, ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਸਾਜੀ ਨਿਵਾਜੀ ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ, ਅੰਮ੍ਰਿਤ ਵੇਲੇ ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਸਜ ਰਹੇ ਦੀਵਾਨ ਵਿੱਚ ਆਪ ਜੀ ਨੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕਰਕੇ, ਅੰਮ੍ਰਿਤ ਬਾਣੀ ਨਿਤਨੇਮ ਸਰਵਣ ਕਰਕੇ, ਸ੍ਰੀ ਸੁਖਮਨੀ ਸਾਹਿਬ ਬਾਣੀ ਦੇ ਪਾਠ ਸਰਵਣ ਕਰਕੇ ਆਪਣੇ ਜੀਵਨ ਦਾ ਮਹਾਨ ਲਾਹਾ ਪ੍ਰਾਪਤ ਕੀਤਾ, ਆਨੰਦ ਮਾਣਿਆ। ਸਤਿਗੁਰਾਂ ਦੀ ਅਪਾਰ ਕਿਰਪਾ ਸਦਕਾ ਅੰਮ੍ਰਿਤ ਬਾਣੀ ਦੀ ਲੜੀਵਾਰ ਕਥਾ ਦਾ ਸਮਾਂ ਹੈ। ਸਭ ਸੰਗਤ ਮਾਈ ਭਾਈ ਗੁਰੂ ਮਹਾਰਾਜ ਜੀ ਦੇ ਚਰਨਾਂ ਨਾਲ ਜੁੜੀਏ ਅਤੇ ਆ ਰਹੀ ਕਥਾ ਸਰਵਣ ਕਰਕੇ ਆਪਣੇ ਜੀਵਨ ਦਾ ਹੋਰ ਲਾਹਾ ਪ੍ਰਾਪਤ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹੁਕਮੀ ਹੋਵਨ ਆਕਾਰ, ਹੁਕਮ ਨ ਕਹਿਆ ਜਾਈ। ਸਾਧ ਸੰਗਤ, ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਮੇਰ ਪਰਬਤ ਤੇ ਪਹੁੰਚ ਕਰਕੇ ਸਿੱਧਾਂ ਦੇ ਨਾਲ ਵਿਚਾਰ ਕਰਦੇ ਨੇ, ਸਿੱਧਾਂ ਨੂੰ ਉਪਦੇਸ਼ ਦੇ ਰਹੇ ਹਨ। ਸਿੱਧਾਂ ਨੇ ਸਤਿਗੁਰੂ ਜੀ ਨੂੰ ਪ੍ਰਸ਼ਨ ਕੀਤਾ ਸੀ, ਤੁਹਾਨੂੰ ਇੱਥੇ ਕੌਣ ਲੈ ਕੇ ਆਇਆ? ਤਾਂ ਸਤਿਗੁਰੂ ਜੀ ਨੇ ਬਚਨ ਕੀਤਾ, ਸਾਨੂੰ ਪਰਮੇਸ਼ਰ ਦਾ ਨਾਮ, ਗੁਰੂ ਦਾ ਸ਼ਬਦ ਔਰ ਸਾਧ ਸੰਗਤ ਦਾ ਆਸਰਾ ਇੱਥੇ ਲੈ ਕੇ ਆਇਆ। ਉਸ ਸਮੇਂ ਸਤਿਗੁਰਾਂ ਨੇ ਸਿੱਧਾਂ ਨੂੰ ਜੋ ਅਸੀਂ ਜਪੁ ਜੀ ਸਾਹਿਬ ਬਾਣੀ ਰੋਜ਼ਾਨਾ ਪੜ੍ਹਦੇ ਹਾਂ, ਆਰੰਭ ਤੋਂ ਉਪਦੇਸ਼ ਬਖਸ਼ਿਆ, ਪਰਮੇਸ਼ਰ ਦਾ ਸਰੂਪ ਦੱਸਣਾ ਕੀਤਾ। ਸਿੱਧ ਕਹਿਣ ਲੱਗੇ, ਮਹਾਰਾਜ, ਜੋ ਤੁਸੀਂ ਪਰਮਾਤਮਾ ਬਾਰੇ ਦੱਸਿਆ ਹੈ ਉਸ ਨੂੰ ਪ੍ਰਾਪਤ ਕਿਵੇਂ ਕਰੀਏ? ਤਦੋਂ ਮਹਾਰਾਜ ਜੀ ਨੇ ਜਿਹੜੇ ਲੋਕ ਕਰਮ ਕਰਦੇ ਸਨ, ਤਪ ਕਰਦੇ ਸਨ, ਸੰਜਮ ਰੱਖਦੇ ਸੀ, ਸਿਆਣਪਾਂ ਵਰਤਦੇ ਸੀ, ਉਹਨਾਂ ਸਾਧਨਾਂ ਨੂੰ ਪਾਸੇ ਕਰਕੇ ਵਾਹਿਗੁਰੂ ਦੇ ਹੁਕਮ ਦੇ ਵਿੱਚ ਚੱਲਣ ਦੇ ਨਾਲ ਸਚਿਆਰ ਬਣੀਦਾ ਹੈ। ਸੱਚ ਦੀ ਪ੍ਰਾਪਤੀ ਵਾਲੇ ਅੰਦਰੋਂ ਜਨਮਾਂ ਜਨਮਾਂ ਦੀ ਲੱਗੀ ਹੋਈ ਮਨ ਨੂੰ ਮੈਲ ਧੋਤੀ ਜਾਂਦੀ ਹੈ, ਅੰਦਰੋਂ ਕੂੜ ਦੀ ਕੰਧ ਟੁੱਟ ਜਾਂਦੀ ਹੈ। ਹੁਕਮ ਕਿਹੋ ਜਿਹਾ ਹੈ? ਸਿੱਧਾਂ ਨੇ ਪ੍ਰਸ਼ਨ ਕੀਤਾ। ਸਤਿਗੁਰੂ ਬਚਨ ਕਰਦੇ, ਜਿਵੇਂ ਉਹ ਪਰਮਾਤਮਾ ਅਕਥ ਹੈ, ਇਸੇ ਤਰ੍ਹਾਂ ਹੀ ਭਾਈ ਉਸ ਦਾ ਹੁਕਮ ਵੀ ਕਿਹਾ ਨਹੀਂ ਜਾ ਸਕਦਾ। ਜਿੰਨੇ ਵੀ ਜੀਵ ਹਨ ਔਰ ਜਿੰਨੇ ਪਦਾਰਥ, ਸੂਖਮ ਸ੍ਰਿਸ਼ਟੀ ਤੇ ਅਸਥੂਲ ਸ੍ਰਿਸ਼ਟੀ, ਸਾਰੇ ਉਸ ਦੇ ਹੁਕਮ ਵਿੱਚ ਹੋਏ ਹਨ। ਹੁਕਮ ਦੇ ਵਿੱਚ ਹੀ ਜੀਵਾਂ ਨੂੰ ਵਡਿਆਈ ਮਿਲਦੀ ਹੈ, ਹੁਕਮ ਦੇ ਵਿੱਚ ਹੀ ਜੀਵਾਂ ਨੂੰ ਉੱਤਮ ਪਦਵੀ, ਅਧੋਗਤੀ ਪ੍ਰਾਪਤ ਹੁੰਦੀ ਹੈ, ਦੁੱਖ ਸੁੱਖ ਪਾਉਂਦੇ। ਹੁਕਮ ਵਿੱਚ ਹੀ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਨੇ, ਹੁਕਮ ਵਿੱਚ ਹੀ ਜੀਵ ਜੂਨਾਂ ਅੰਦਰ ਘੁਮਾਏ ਜਾਂਦੇ। ਸਭ ਕੋਈ ਹੁਕਮ ਦੇ ਵਿੱਚ ਹੈ, ਉਸ ਪਰਮਾਤਮਾ ਦੇ ਹੁਕਮ ਤੋਂ ਬਾਹਰ ਕੋਈ ਵੀ ਨਹੀਂ। ਪਰ ਜਿਹੜਾ ਇਸ ਹੁਕਮ ਨੂੰ ਬੁੱਝ ਲੈਂਦਾ ਹੈ, ਉਹਦੇ ਅੰਦਰੋਂ ਫਿਰ ਹਉਮੈ ਨਹੀਂ ਰਹਿੰਦੀ। ਜਿੱਥੇ ਮਹਾਰਾਜ ਬਚਨ ਕਰਦੇ, ਹੁਕਮ ਮੰਨਿਆ ਹੋਵੈ ਪ੍ਰਵਾਨ, ਤਾਂ ਖਸਮੈ ਕਾ ਮਹਿਲ ਪਾਇਸੀ। ਪਰਮੇਸ਼ਰ ਦਾ ਹੁਕਮ ਮੰਨਣ ਵਾਲਾ ਪ੍ਰਵਾਨ ਹੋ ਜਾਂਦਾ ਹੈ, ਪਰਮੇਸ਼ਰ ਦਾ ਸਰੂਪ ਸੱਚਖੰਡ ਦੀ ਪ੍ਰਾਪਤੀ ਕਰ ਲੈਂਦਾ।
ਹੁਕਮ ਕੀ ਹੈ? ਸਾਰਿਆਂ ਦੇ ਸਿਰ ਤੇ ਇੱਕ ਹੀ ਹੁਕਮ ਹੈ, ਪਰਮੇਸ਼ਰ ਦਾ ਨਾਮ ਜਪਣ ਵਾਸਤੇ ਜੀਵ ਸੰਸਾਰ ਅੰਦਰ ਆਇਆ। ਨਾਮ ਨੂੰ ਜਪਦਿਆਂ ਜਪਦਿਆਂ ਮਨ ਵਿੱਚੋਂ ਹਰ ਤਰ੍ਹਾਂ ਦੀ ਮੈਲ ਕੱਟੀ ਜਾਂਦੀ ਹੈ। ਵਿਸ਼ੇ ਵਿਕਾਰਾਂ ਦੀ ਮੈਲ, ਪਾਪਾਂ ਦੀ ਮੈਲ, ਹਉਮੈ ਦੀ ਮੈਲ, ਜਨਮਾਂ ਜਨਮਾਂ ਦੇ ਕਰਮਾਂ ਦੀ ਮੈਲ ਕੱਟੀ ਜਾਂਦੀ ਹੈ। ਜਦੋਂ ਸਚਿਆਰ ਬਣੇ, ਬ੍ਰਹਮਵੇਤਾ ਹੋ ਗਿਆ। ਹੁਣ ਇੱਥੇ ਪ੍ਰਸ਼ਨ ਹੁੰਦਾ ਹੈ, ਉਸ ਬ੍ਰਹਮਵੇਤੇ ਦਾ ਕਿਹੋ ਜਿਹਾ ਜੀਵਨ ਹੈ? ਤਾਂ ਸਤਿਗੁਰੂ ਬਚਨ ਕਰਦੇ, ਜਿਹੜੇ ਬ੍ਰਹਮਵੇਤੇ ਪਰਮਾਤਮਾ ਦੇ ਹੁਕਮ ਨੂੰ ਮੰਨਦੇ ਹਨ ਤੇ ਪਰਮਾਤਮਾ ਦੇ ਹੁਕਮ ਵਿੱਚ ਚੱਲਦੇ ਨੇ, ਹੁਕਮੀ ਹੋਵਨ ਆਕਾਰ। ਜਿੰਨੇ ਵੀ ਸ੍ਰਿਸ਼ਟੀ ਵਿੱਚ ਆਕਾਰ ਹਨ, ਵੱਡੇ ਛੋਟੇ ਜੀਵਾਂ ਦੇ, ਸਾਰੇ ਉਸ ਬ੍ਰਹਮਵੇਤੇ ਦੇ ਹੁਕਮ ਵਿੱਚ ਹੋ ਜਾਂਦੇ ਨੇ। ਮਨ ਜੀਤੈ ਜਗ ਜੀਤ। ਜਿਹੜਾ ਮਨ ਨੂੰ ਜਿੱਤ ਲੈਂਦਾ ਹੈ, ਉਹ ਸਾਰੇ ਸੰਸਾਰ ਨੂੰ ਜਿੱਤ ਲੈਂਦਾ ਹੈ। ਸੰਸਾਰ ਨੂੰ ਜਿੱਤਣਾ ਕੀ ਹੈ? ਸੰਸਾਰ ਆਗਿਆ ਵਿੱਚ ਚੱਲਣ ਲੱਗ ਜਾਂਦਾ। ਬ੍ਰਹਮਵੇਤੇ ਦੀ ਇੱਛਾ ਅਨੁਸਾਰ ਸਾਰਾ ਸੰਸਾਰ ਫਿਰ ਚੱਲਦਾ ਹੈ। ਪਰ ਉਹ ਗੁਰਮੁਖ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦੇ ਨੇ, ਭਾਣਾ ਮੰਨਦੇ ਨੇ। ਜਿਸ ਤਰ੍ਹਾਂ ਆਦਮ ਬਾਦਸ਼ਾਹ ਹੋਇਆ, ਇਹਨੇ ਵੀ ਸਾਧ ਸੰਗਤ ਰਾਜ ਭਾਗ ਤਿਆਗ ਕੇ ਜਪ ਤਪ ਕੀਤਾ ਸੀ। ਆਪਣੇ ਪੁੱਤਰ ਨੂੰ ਕਿਹਾ ਕਿ ਮੈਨੂੰ ਦਰਿਆ ਵਿੱਚੋਂ ਸੂਈ ਕੱਢ ਕੇ ਦਿਖਾ। ਉਹਨੇ ਸਾਰੀਆਂ ਫੌਜਾਂ ਲਾ ਦਿੱਤੀਆਂ, ਪਰ ਦਰਿਆ ਵਿੱਚੋਂ ਸੂਈ ਨਾ ਲੱਭ ਸਕੀ। ਜਦੋਂ ਰਾਜੇ ਨੇ ਦਰਿਆ ਦੇ ਵੱਲ ਹੱਥ ਜੋੜ ਕੇ ਕਿਹਾ ਕਿ ਐ ਦਰਿਆ, ਮੇਰੀ ਸੂਈ ਤੇਰੇ ਵਿੱਚ ਡਿੱਗ ਪਈ ਹੈ, ਉਹ ਦੇਣਾ ਕਰ। ਉਸੇ ਸਮੇਂ ਇੱਕ ਮੱਛੀ, ਉਹਦੇ ਮੂੰਹ ਵਿੱਚ ਸੂਈ ਹੈ ਤੇ ਦਰਿਆ ਦੇ ਕਿਨਾਰੇ ਤੇ ਆ ਗਈ। ਸਤਿਗੁਰੂ ਮਹਾਰਾਜ ਕਹਿੰਦੇ, ਜਿਹੜਾ ਬ੍ਰਹਮਵੇਤਾ ਹੈ, ਸਾਰੇ ਆਕਾਰ, ਸਾਰੀਆਂ ਜੂਨਾਂ, ਸਾਰੇ ਜੀਵ ਉਹਦੇ ਹੁਕਮ ਦੇ ਵਿੱਚ ਹੋ ਜਾਂਦੇ, ਕਿਉਂਕਿ ਉਹ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ।
ਥਿਰ ਪਾਰ ਬ੍ਰਹਮ ਪਰਮੇਸ਼ਰੋ ਸੇਵਕ ਥਿਰ ਹੋਸੀ। ਜੇ ਭਾਈ ਭਿਖਾਰੀ ਜੀ ਸਨ, ਪਤਾ ਸੀ ਆਉਣ ਵਾਲੇ ਸਮੇਂ ਵਿੱਚ ਮੇਰਾ ਪੁੱਤਰ ਚੜ੍ਹਾਈ ਕਰ ਜਾਣਾ ਹੈ, ਕਿਵੇਂ ਸਭ ਕੁਝ ਹੋਣਾ ਹੈ, ਭਾਣਾ ਮੰਨਿਆ। ਜਾਣਦਿਆਂ ਹੋਇਆਂ ਵੀ ਕੁਝ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਕਹਿੰਦੇ ਜਿਹੜੇ ਬ੍ਰਹਮਵੇਤੇ ਨੇ, ਹੁਕਮੀ ਹੋਵਨ ਆਕਾਰ, ਜਿੰਨੇ ਵੀ ਆਕਾਰ ਨੇ ਸ੍ਰਿਸ਼ਟੀ ਵਿੱਚ ਸਾਰੇ ਉਹਨਾਂ ਦੇ ਹੁਕਮ ਵਿੱਚ ਹੋ ਜਾਂਦੇ। ਹੁਕਮ ਨਾ ਕਹਿਆ ਜਾਈ, ਇੱਥੇ ਅਰਥ ਅਨਵੈ ਕਰਕੇ ਲੱਗਦਾ ਹੈ। ਹੁਕਮ ਕਹਿਆ, ਵੇਦਾਂ ਸ਼ਾਸਤਰਾਂ ਵਿੱਚ, ਧਰਮ ਗ੍ਰੰਥਾਂ ਵਿੱਚ ਜਾਂ ਜੋ ਪਰਮਾਤਮਾ ਨੇ ਸਤਿਨਾਮ ਦਾ ਹੁਕਮ ਆਖਿਆ, ਉਹਨਾਂ ਬ੍ਰਹਮਵੇਤਿਆਂ ਨੇ ਮੰਨਣਾ ਕੀਤਾ। ਉਹ ਪਰਮਾਤਮਾ ਵਿੱਚ ਅਭੇਦ ਹੋ ਜਾਂਦੇ ਨੇ, ਨਾ ਜਾਈ। ਫਿਰ ਮਹਾਰਾਜ ਕਹਿੰਦੇ ਜੂਨਾਂ ਵਿੱਚ ਨਹੀਂ ਜਾਂਦੇ। ਜਨਮ ਮਰਨ ਦੁਹ ਮਹਿ ਨਾਹੀ, ਜਨ ਪਰ ਉਪਕਾਰੀ ਆਈ। ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ। ਹੇ ਭਾਈ, ਉਹਨਾਂ ਬ੍ਰਹਮਵੇਤਿਆਂ ਨੇ ਜਾਣਿਆ ਹੈ ਕਿ ਜਿੰਨੇ ਵੀ ਜੀਅ ਜੰਤੂ ਸਾਰੇ ਉਸ ਪਰਮਾਤਮਾ ਦੇ ਹੁਕਮ ਵਿੱਚ ਹਨ, ਪਰਮੇਸ਼ਰ ਦੇ ਹੁਕਮ ਵਿੱਚ ਜੀਵਨ ਬਤੀਤ ਕਰ ਰਹੇ। ਹੁਕਮ ਮਿਲੈ ਵਡਿਆਈ, ਤੇ ਹੁਕਮ ਦੇ ਵਿੱਚ ਹੀ ਇਹਨਾਂ ਸਾਰੇ ਜੀਵਾਂ ਨੂੰ ਪਰਮਾਤਮਾ ਦੇ ਦਰ ਤੋਂ ਵਡਿਆਈਆਂ ਪ੍ਰਾਪਤ ਹੁੰਦੀਆਂ। ਜਿਹੜੇ ਜੀਵ ਪਰਮਾਤਮਾ ਦੀ ਬੰਦਗੀ ਕਰਦੇ ਨੇ, ਉਹਨਾਂ ਨੂੰ ਪਰਮੇਸ਼ਰ ਦੇ ਹੁਕਮ ਵਿੱਚੋਂ ਹੀ ਧੁਰੋਂ ਦਰਗਾਹ ਤੋਂ ਬ੍ਰਹਮਵੇਤੇ ਦੀ, ਬ੍ਰਹਮ ਗਿਆਨ ਦੀ ਵਡਿਆਈ ਪ੍ਰਾਪਤ ਹੋ ਜਾਂਦੀ। ਹੁਕਮੀ ਉਤਮ ਨੀਚ, ਹੁਕਮ ਲਿਖ ਦੁੱਖ ਸੁੱਖ ਪਾਈਅਹਿ। ਹੁਕਮ ਦੇ ਵਿੱਚ ਹੀ ਸਾਧ ਸੰਗਤ ਜੀਵ ਉੱਤਮ ਹਨ ਤੇ ਨੀਚ ਹਨ। ਜਿਸ ਤਰ੍ਹਾਂ ਇਹ ਇੱਕ ਪ੍ਰਸੰਗ ਆਉਂਦਾ ਹੈ, ਅੰਗ ਰਾਜਾ ਹੋਇਆ, ਇਹਨੇ ਸਾਧ ਸੰਗਤ ਬਹੁਤ ਚੰਗੇ ਕਰਮ ਕੀਤੇ, ਆਪਣੀ ਪਰਜਾ ਨੂੰ ਧਰਮ ਵਾਲੇ ਪਾਸੇ ਲਾਉਣਾ ਕੀਤਾ, ਸ੍ਰੇਸ਼ਟ ਪਦਵੀ ਦੀ ਪ੍ਰਾਪਤੀ ਵਾਸਤੇ ਬਹੁਤ ਧਰਮ ਕਮਾਇਆ।
ਪਰਮਾਤਮਾ ਦੀ ਐਸੀ ਕਲਾ, ਇਹਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਤੇ ਕੁਝ ਸਮੇਂ ਬਾਅਦ ਰਾਜੇ ਦੀ ਮੌਤ ਹੋ ਗਈ। ਉਹਦਾ ਨਾਂ ਸੀ ਬੇਨੂ। ਅੰਗ ਰਾਜੇ ਦੇ ਪੁੱਤਰ ਬੇਨੂ ਜਦੋਂ ਰਾਜਗੱਦੀ ਤੇ ਬੈਠਾ, ਇਹਨੇ ਲੋਕਾਂ ਨੂੰ ਆਪਣਾ ਨਾਮ ਜਪਾਉਣਾ ਸ਼ੁਰੂ ਕਰ ਦਿੱਤਾ, ਮੇਰਾ ਭਜਨ ਕਰੋ, ਮੇਰਾ ਨਾਮ ਜਪੋ। ਬਹੁਤ ਹੰਕਾਰੀ ਹੋ ਗਿਆ। ਜਦੋਂ ਬੰਦਾ ਹੰਕਾਰ ਕਰਦਾ ਨਾ, ਸਾਰੇ ਵਿਕਾਰ ਉਹਨੂੰ ਆ ਕਰਕੇ ਘੇਰ ਲੈਂਦੇ ਨੇ। ਹੰਕਾਰੀ ਬੰਦਾ ਕਿਸੇ ਦਾ ਡਰ ਨਹੀਂ ਰੱਖੇਗਾ, ਫਿਰ ਉਹ ਵਿਕਾਰ ਭੋਗਦਾ ਹੈ, ਝੂਠ ਬੋਲਦਾ, ਨਿੰਦਿਆ ਕਰਦਾ ਹੈ, ਕਈ ਤਰ੍ਹਾਂ ਦੀਆਂ ਬਦਫੈਲੀਆਂ। ਇਸ ਤਰ੍ਹਾਂ ਸਾਰੀ ਪਰਜਾ ਵੀ ਮਾੜੇ ਪਾਸੇ ਲੱਗ ਗਈ। ਇੰਨੇ ਮਾੜੇ ਕਰਮ ਕੀਤੇ ਕਿ ਆਖਰ ਰਿਖੀਆਂ ਨੇ ਇਹਨੂੰ ਸ਼ਰਾਪ ਦਿੱਤਾ, ਰਿਖੀਆਂ ਦੇ ਸ਼ਰਾਪ ਕਰਕੇ ਇਹਦੀ ਮੌਤ ਹੋ ਗਈ। ਦੇਖੋ, ਇੱਕ ਪਾਸੇ ਇਹਦਾ ਪਿਤਾ ਕਿੰਨਾ ਧਰਮੀ ਸੀ, ਦੂਸਰੇ ਪਾਸੇ ਪੁੱਤਰ ਕਿੰਨਾ ਨੀਚ ਹੋ ਗਿਆ। ਸਤਿਗੁਰੂ ਜੀ ਕਹਿੰਦੇ ਹੁਕਮ ਦੇ ਵਿੱਚ ਹੀ ਜੀਵ ਉੱਤਮ ਬਣ ਜਾਂਦੇ ਨੇ ਤੇ ਹੁਕਮ ਦੇ ਵਿੱਚ ਹੀ ਨੀਚ ਹੋ ਜਾਂਦੇ। ਹੁਕਮ ਲਿਖ ਦੁੱਖ ਸੁੱਖ ਪਾਈਅਹਿ। ਵਾਹਿਗੁਰੂ ਦੇ ਹੁਕਮ ਵਿੱਚ ਜੀਵਾਂ ਦੇ ਸਿਰ ਤੇ ਜਿਹੜਾ ਦੁੱਖ ਲਿਖਿਆ ਹੈ, ਸੁੱਖ ਲਿਖਿਆ ਹੈ, ਉਹ ਪ੍ਰਾਪਤ ਹੁੰਦਾ ਹੈ। ਸਤਿਗੁਰੂ ਅੰਗਦ ਦੇਵ ਮਹਾਰਾਜ ਜਿਸ ਸਮੇਂ ਖਡੂਰ ਸਾਹਿਬ ਵਿੱਚ ਸਨ, ਇੱਥੇ ਪਸ਼ੂਆਂ ਨੂੰ ਬਿਮਾਰੀ ਫੈਲ ਗਈ, ਬਹੁਤ ਪਸ਼ੂ ਮਰਨੇ ਸ਼ੁਰੂ ਹੋ ਗਏ। ਇੱਥੋਂ ਦੇ ਲੋਕਾਂ ਨੇ ਕਈ ਤਰ੍ਹਾਂ ਦੇ ਨਾਲ ਟੂਣੇ ਕਰਾਏ, ਜਪ ਤਪ ਕੀਤੇ, ਪੀਰਾਂ ਫਕੀਰਾਂ ਨੂੰ ਮਨਾਉਣਾ ਕੀਤਾ। ਜਦੋਂ ਕੋਈ ਹੱਲ ਨਾ ਪ੍ਰਾਪਤ ਹੋਇਆ, ਦੁਖੀ ਹੋ ਕਰਕੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸ਼ਰਨ ਵਿੱਚ ਆਏ। ਸਾਰੇ ਨਿਮਾਣੇ ਬਣ ਕੇ ਬੇਨਤੀਆਂ ਕਰਨ ਲੱਗੇ, ਮਹਾਰਾਜ ਬਖਸ਼ ਲਓ। ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਜੇ ਤੁਸੀਂ ਸੁੱਖ ਚਾਹੁੰਦੇ ਹੋ ਤਾਂ ਗੁਰੂ ਕੇ ਲੰਗਰਾਂ ਵਿੱਚ ਪਸ਼ੂਆਂ ਦਾ ਦੁੱਧ ਭੇਜਿਆ ਕਰੋ ਤੇ ਸਿੱਖੀ ਕਮਾਓ। ਸਾਧ ਸੰਗਤ, ਉਸ ਦਿਨ ਤੋਂ ਉਹਨਾਂ ਲੋਕਾਂ ਨੇ ਬੜੀ ਸ਼ਰਧਾ ਦੇ ਨਾਲ ਗੁਰੂ ਘਰ ਗੁਰੂ ਮਹਾਰਾਜ ਦੇ ਹਜ਼ੂਰ ਲੰਗਰਾਂ ਵਿੱਚ ਦੁੱਧ ਪਾਉਣਾ ਸ਼ੁਰੂ ਕਰ ਦਿੱਤਾ। ਪਸ਼ੂ ਵੀ ਤੰਦਰੁਸਤ ਹੋ ਗਏ ਤੇ ਅੱਗੇ ਨਾਲੋਂ ਦੁੱਧ ਵੀ ਵੱਧ ਦੇਣ ਲੱਗ ਪਏ। ਕਿਉਂਕਿ ਜੀਵਨ ਅੰਦਰ ਦੁੱਖ ਲਿਖਿਆ ਹੈ, ਪਰ ਜੇ ਗੁਰੂ ਦੀ ਬਖਸ਼ਿਸ਼ ਹੋ ਜਾਵੇ ਤਾਂ ਉਹ ਸੁੱਖ ਵਿੱਚ ਬਦਲ ਜਾਂਦਾ ਹੈ।
ਦੁੱਖ ਸੁੱਖ ਹੁਕਮ ਦੇ ਵਿੱਚ ਜੀਵ ਨੂੰ ਪ੍ਰਾਪਤ ਹੁੰਦਾ ਹੈ। ਜਿਹੜਾ ਮਲੂਕਾ ਚੌਧਰੀ ਸੀ, ਇਹ ਵੀ ਖਡੂਰ ਸਾਹਿਬ ਦਾ ਹੀ ਸੀ। ਕਿੰਨੀ ਸ਼ਰਾਬ ਪੀਂਦਾ ਸੀ। ਸ਼ਰਾਬ ਪੀਣ ਕਰਕੇ ਮਿਰਗੀ ਦਾ ਦੌਰਾ ਪੈਣ ਲੱਗ ਗਿਆ। ਬੜੇ ਇਲਾਜ ਕਰਾਏ। ਫਿਰ ਸਤਿਗੁਰੂ ਅੰਗਦ ਦੇਵ ਮਹਾਰਾਜ ਬੇਨਤੀ ਕੀਤੀ। ਮਹਾਰਾਜ ਬਚਨ ਕੀਤਾ, ਤੂੰ ਸ਼ਰਾਬ ਛੱਡ ਦੇ ਤੇ ਤੈਨੂੰ ਮਿਰਗੀ ਛੱਡ ਦੇਵੇਗੀ, ਪਰ ਇੱਕ ਗੱਲ ਚੇਤੇ ਰੱਖੀਂ, ਜਿੰਨਾ ਸਮਾਂ ਸ਼ਰਾਬ ਛੱਡੇਗਾ ਓਨਾ ਸਮਾਂ ਮਿਰਗੀ ਨਹੀਂ ਛੱਡਣਾ। ਸਾਡੀ ਹੁਕਮ ਦੀ ਬੱਧੀ ਹੋਵੇਗੀ, ਜਿਸ ਦਿਨ ਸ਼ਰਾਬ ਪੀ ਲਈ ਉਦਣ ਹੀ ਮਿਰਗੀ ਆ ਜਾਏਗੀ, ਬਚ ਨਹੀਂ ਸਕੇਗਾ। 8 ਸਾਲ ਲਗਾਤਾਰ ਇਸ ਤਰ੍ਹਾਂ ਲੰਘ ਗਏ ਕਿ ਇਹਨੇ ਸ਼ਰਾਬ ਨਾ ਪੀਤੀ ਤੇ ਮਿਰਗੀ ਦਾ ਰੋਗ ਵੀ ਨਾ ਹੋਇਆ। ਇੱਕ ਦਿਨ ਕੀ ਹੋਇਆ, ਸਾਉਣ ਦਾ ਮਹੀਨਾ, ਠੰਡੀ ਜਿਹੀ ਹਵਾ ਵਗ ਰਹੀ ਸੀ। ਆਪਣੇ ਚੁਬਾਰੇ ਤੇ ਬੈਠਾ ਤੇ ਨਿੱਕੀਆਂ ਨਿੱਕੀਆਂ ਕਣੀਆਂ ਪੈਣ ਲੱਗ ਗਈਆਂ। ਉਹ ਜਿਹੜੇ ਮਾੜੇ ਸੰਸਕਾਰ ਮਨ ਦੇ ਵਿੱਚ ਜਮ੍ਹਾਂ ਸੀ, ਦੇਖੋ ਗੁਰੂ ਸਾਹਿਬ ਦਾ ਬਚਨ ਹੋਇਆ ਸੀ, ਜੇ ਤਾਂ ਸੰਗਤ ਕਰਨ ਲੱਗ ਜਾਂਦਾ, ਗੁਰੂ ਵਾਲਾ ਬਣ ਕੇ ਸੇਵਾ ਕਰਨ ਲੱਗ ਜਾਂਦਾ, ਬਾਣੀ ਪੜ੍ਹਦਾ, ਤੇ ਬੁਰੇ ਸੰਸਕਾਰ ਜਿਹੜੇ ਅੰਦਰ ਸਨ ਖਤਮ ਹੋ ਜਾਣੇ ਸੀ। ਇਹਨੇ ਗੁਰੂ ਮਹਾਰਾਜ ਦੀ ਸਿੱਖੀ ਨਹੀਂ ਕਮਾਈ, ਸਤਿਗੁਰਾਂ ਦੇ ਬਚਨਾਂ ਕਰਕੇ 8 ਸਾਲ ਲੰਘ ਗਏ। ਉਹਨਾਂ ਬੁਰੇ ਸੰਸਕਾਰਾਂ ਨੇ ਫਿਰ ਜਨਮ ਲੈ ਲੈਣਾ ਕੀਤਾ, ਅੰਦਰ ਹੀ ਸਨ ਦੇਵ ਨੇਤ। ਤਾਂ ਇਹਨੂੰ ਸਾਧ ਸੰਗਤ ਉਸ ਦਿਨ ਸ਼ਰਾਬ ਦੀ ਤੋੜ ਲੱਗੀ। ਆਪਣੇ ਨੌਕਰ ਨੂੰ ਕਹਿਣ ਲੱਗਿਆ ਵੀ ਅੱਜ ਸ਼ਰਾਬ ਪੀਣ ਨੂੰ ਮਨ ਕਰਦਾ। ਮਿਰਗੀ ਕਿੱਧਰ ਗਈ? ਕਹਿੰਦਾ 8 ਸਾਲ ਤਾਂ ਲੰਘ ਗਏ, ਹੁਣ ਕਿੱਥੇ ਆਉਣੀ, ਭੁੱਲ ਭੁੱਲ ਗਈ। ਤੇ ਸਾਧ ਸੰਗਤ ਇਹਨੇ ਸ਼ਰਾਬ ਪੀ ਕਰਕੇ ਚੁਬਾਰੇ ਤੇ ਚੜ੍ਹ ਕੇ ਉੱਚੀ ਉੱਚੀ ਕਹਿਣ ਲੱਗਿਆ, ਜਿਵੇਂ ਸ਼ਰਾਬੀਆਂ ਦੀ ਆਦਤ ਹੁੰਦੀ ਹੈ ਨਾ, ਰੋਕਿਆਂ ਵੀ ਰੌਲਾ ਪਾਉਂਦੇ ਨੇ ਫਿਰ ਉੱਚੀ ਉੱਚੀ ਹੋਰ ਵੱਧ ਕੇ। ਇਸ ਤਰ੍ਹਾਂ ਮਹਾਰਾਜ ਨੂੰ ਕਹਿਣ ਲੱਗਿਆ ਵੀ ਹੁਣ ਤਪਾ ਜੀ ਮੈਂ ਤਾਂ ਸ਼ਰਾਬ ਪੀ ਲਈ, ਮੈਂ ਤੁਹਾਡਾ ਬਚਨ ਛੱਡਤਾ। ਸਤਿਗੁਰੂ ਜੀ ਜਿੱਥੇ ਇਹਦਾ ਚੁਬਾਰਾ ਸੀ ਉਸ ਦੇ ਨਾਲ ਹੀ ਮੱਲ ਅਖਾੜਾ ਗੁਰਦੁਆਰਾ ਸਾਹਿਬ ਹੈ, ਉੱਥੇ ਦੀਵਾਨ ਵਿੱਚ ਬੈਠੇ ਸਨ। ਮਹਾਰਾਜ ਨੇ ਉੱਚੀ ਆਵਾਜ਼ ਵਿੱਚ ਕਿਹਾ, ਫਿਰ ਚੌਧਰੀ ਮਿਰਗੀ ਵੀ ਆਉਂਦੀ ਹੈ, ਸਾਡੇ ਬਚਨਾਂ ਦੀ ਬੰਨ੍ਹੀ ਹੋਈ ਰੁਕੀ ਵੀ ਸੀ, ਲੈ ਸਾਂਭ ਲਾ। ਫਿਰ ਇੰਨਾ ਬਚਨ ਕੀਤਾ ਸਾਧ ਸੰਗਤ, ਇਹਨੂੰ ਮਿਰਗੀ ਦਾ ਦੌਰਾ ਪੈ ਗਿਆ। ਉੱਤੋਂ ਹੀ ਹਵਾਟਣੀ ਖਾ ਕਰਕੇ ਡਿੱਗਿਆ, ਧੌਣ ਦਾ ਮਣਕਾ ਟੁੱਟ ਗਿਆ, ਸਿਰ 'ਚ ਸੱਟ ਵੱਜੀ, ਮੌਤ ਹੋ ਗਈ।
ਮਹਾਰਾਜ ਕਹਿੰਦੇ, ਦੇਖੋ, ਜਿਹੜੇ ਜੀਵ ਸਿਰ ਤੇ ਕਰਮਾਂ ਅਨੁਸਾਰ ਹੁਕਮ ਦੇ ਵਿੱਚ ਹੀ ਦੁੱਖ ਭੋਗਦੇ ਨੇ ਨਾ, ਜੇ ਤਾਂ ਗੁਰੂ ਦੀ ਸ਼ਰਨ ਵਿੱਚ ਆ ਕਰਕੇ ਆਪਣੇ ਕਰਮ ਬਖਸ਼ਾ ਲੈਣ ਤਾਂ ਭਲਾ ਹੋ ਜਾਂਦਾ, ਬੰਦਗੀ ਕਰਕੇ ਉਹਨਾਂ ਕਰਮਾਂ ਨੂੰ ਖਤਮ ਕਰ ਲੈਣ ਤਾਂ ਭਲਾ ਹੋ ਜਾਂਦਾ। 8 ਸਾਲ ਲੰਘ ਗਏ, ਸੁੱਖ ਮਿਲਿਆ ਸੀ ਪਰ ਫਿਰ ਦੁੱਖ ਬਦਲ ਗਿਆ। ਹੁਕਮੀ ਉਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਅਹਿ। ਬ੍ਰਹਮਵੇਤਾ ਜਾਣ ਲੈਂਦਾ ਇਹ ਹੁਕਮ ਦੇ ਵਿੱਚ ਹੀ ਜੀਵ ਉੱਤਮ ਹਨ ਤੇ ਹੁਕਮ ਦੇ ਵਿੱਚ ਹੀ ਅਧੋਗਤੀ ਨੂੰ ਪ੍ਰਾਪਤ ਹੁੰਦੇ ਨੇ। ਹੁਕਮ ਦੇ ਵਿੱਚ ਹੀ ਜੀਵਾਂ ਨੂੰ ਮਸਤਕ ਵਿੱਚ ਲਿਖੇ ਕਰਮਾਂ ਅਨੁਸਾਰ ਦੁੱਖ ਅਤੇ ਸੁੱਖ ਪ੍ਰਾਪਤ ਹੋ ਰਹੇ, ਜੋ ਪ੍ਰਾਲਬਧ ਹੈ। ਇਕਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭਵਾਈਅਹਿ। ਇੱਕ ਐਸੇ ਨੇ ਜਿਨ੍ਹਾਂ ਨੂੰ ਵਾਹਿਗੁਰੂ ਦੇ ਹੁਕਮ ਦੇ ਵਿੱਚ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਨੇ, ਧੁਰੋਂ ਦਰਗਾਹੋਂ ਬਖਸ਼ੇ ਜਾਂਦੇ ਸਾਧ ਸੰਗਤ। ਸਤਿਗੁਰੂ ਨਾਨਕ ਦੇਵ ਮਹਾਰਾਜ ਜਦੋਂ ਅਚਲ ਬਟਾਲੇ ਆਏ ਸੀ, ਸ਼ਿਵਰਾਤਰੀ ਦਾ ਮੇਲਾ ਲੱਗਿਆ ਹੋਇਆ, ਸਿੱਧਾਂ ਨੇ ਗੁਰੂ ਮਹਾਰਾਜ ਨੂੰ ਡਰਾਉਣ ਵਾਸਤੇ ਤੇ ਲੋਕਾਂ ਨੂੰ ਆਪਣੇ ਪਿੱਛੇ ਲਾਉਣ ਵਾਸਤੇ ਕਈ ਤਰ੍ਹਾਂ ਦੀਆਂ ਸ਼ਕਤੀਆਂ ਦਿਖਾਈਆਂ, ਹਨੇਰੀਆਂ ਚਲਾਈਆਂ, ਰੂਪ ਰੰਗ ਬਣਾਏ, ਕਿਉਂਕਿ ਇਹਨਾਂ ਕੋਲ ਰਿੱਧੀਆਂ ਸਨ। ਭਾਈ ਅਜਿੱਤੇ ਨੇ ਵੀ ਰਿੱਧੀਆਂ ਦਿਖਾਈਆਂ। ਸਤਿਗੁਰੂ ਮਹਾਰਾਜ ਜੀ ਨੇ ਇਹਨਾਂ ਸਾਰਿਆਂ ਦੀਆਂ ਜਿੰਨੀਆਂ ਸ਼ਕਤੀਆਂ ਸੀ ਨਾ ਖੋਹ ਲੈਣਾ ਕੀਤੀਆਂ। ਤਾਂ ਉਸ ਸਮੇਂ ਸਾਰੇ ਸੋਮ ਜਿਹੇ ਬਣ ਕੇ ਮਹਾਰਾਜ ਕੋਲ ਆ ਕੇ ਬੈਠ ਗਏ। ਇੱਧਰੋਂ ਇੱਕ ਤਰਖਾਣ ਸਿੱਖ 12 ਸਾਲ ਦਾ ਬੱਚਾ ਆਪਣੇ ਨਾਲ ਲੈ ਕੇ ਸਤਿਗੁਰਾਂ ਕੋਲ ਆਇਆ, ਬੇਨਤੀ ਕੀਤੀ, ਮਹਾਰਾਜ ਜੀ, ਮੇਰੇ ਘਰ ਪੁੱਤਰ ਜਨਮ ਲੈਂਦਾ ਸੀ ਪਰ ਮਰ ਜਾਂਦੇ ਸੀ। ਮੈਂ ਬੜੇ ਪੀਰਾਂ ਫਕੀਰਾਂ ਦੇ ਕੋਲ ਗਿਆ, ਦੇਵੀ ਦੇਵਤਿਆਂ ਨੂੰ ਮਨਾਉਣਾ ਕੀਤਾ, ਬੜੇ ਮੱਥੇ ਰਗੜੇ ਭਰਮਿਆ, ਬੜਾ ਕੁਝ ਜੋ ਲੋਕਾਂ ਨੇ ਕਿਹਾ ਕਰਕੇ ਦੇਖਿਆ। ਇੱਕ ਦਿਨ ਮੈਨੂੰ ਸਤ ਸੰਗਤ ਵਿੱਚੋਂ ਤੁਹਾਡੇ ਘਰ ਦਰ ਦੀ ਵਡਿਆਈ ਪਤਾ ਲੱਗੀ ਤੇ ਮੈਂ ਅਰਦਾਸ ਕਰਾਈ, ਜਿਸ ਕਰਕੇ ਮੇਰੇ ਘਰ ਬੱਚੇ ਨੇ ਜਨਮ ਲਿਆ। ਮੈਂ ਉਸੇ ਦਿਨ ਅਰਦਾਸ ਕੀਤੀ ਸੀ ਕਿ ਜਦੋਂ ਇਹ 12 ਸਾਲ ਦਾ ਹੋ ਜਾਏਗਾ ਮੈਂ ਤੁਹਾਨੂੰ ਅਰਪਣ ਕਰ ਦਿਆਂਗਾ। ਤੇ ਸਾਧ ਸੰਗਤ ਫਿਰ ਇਹ ਕਹਿਣ ਲੱਗਿਆ, ਮਹਾਰਾਜ ਜੀ, ਹੁਣ ਮੈਂ ਤੁਹਾਨੂੰ ਭੇਟਾ ਕਰਨ ਵਾਸਤੇ ਆਇਆ।
ਹੁਣ ਇਹ ਤੁਹਾਡਾ ਹੀ ਹੈ। ਸਤਿਗੁਰੂ ਜੀ ਉਸ ਬੱਚੇ ਨੂੰ ਕਹਿਣ ਲੱਗੇ, ਭਾਈ ਤੂੰ ਹੁਣ ਸਾਡਾ ਹੈ। ਉਸਨੇ ਸੀਸ ਝੁਕਾਉਣਾ ਕੀਤਾ। ਮਹਾਰਾਜ ਕਹਿੰਦੇ, ਫਿਰ ਇਸ ਤਰ੍ਹਾਂ ਕਰੋ, ਇੱਥੇ ਲੱਕੜਾਂ ਇਕੱਠੀਆਂ ਕਰੋ, ਇੱਕ ਚਿਖਾ ਬਣਾਓ ਤੇ ਇਹਨੂੰ ਅੱਗ ਲਾ ਦਿਓ। ਉਸ ਤਰਖਾਨ ਨੇ ਚਿਖਾ ਬਣਾ ਕੇ ਅੱਗ ਲਾ ਦਿੱਤੀ। ਸਤਿਗੁਰੂ ਨਾਨਕ ਦੇਵ ਮਹਾਰਾਜ ਉਸ ਬੱਚੇ ਨੂੰ ਕਹਿੰਦੇ, ਜਾ ਬੇਟਾ ਉਸ ਵਿੱਚ ਬਹਿ ਜਾ, ਅੱਗ ਦੇ ਵਿੱਚ। ਉਹ ਬੱਚਾ ਬਚਨ ਮੰਨ ਕੇ ਸਾਧ ਸੰਗਤ ਬਲਦੀ ਅੱਗ ਦੇ ਵਿੱਚ ਬਹਿ ਗਿਆ। ਗੁਰੂ ਮਹਾਰਾਜ ਦੇ ਬਚਨ ਮੰਨਣ ਦੀ ਤਾਕਤ ਕਰਕੇ ਉਸ ਬੱਚੇ ਨੂੰ ਅੱਗ ਸਾੜ ਨਾ ਸਕੀ। ਤਕਰੀਬਨ 1.5-2 ਪਹਿਰ ਅੱਗ ਬਲਦੀ ਰਹੀ ਤੇ ਜਦੋਂ ਪੂਰੀ ਅੱਗ ਸ਼ਾਂਤ ਹੋ ਗਈ ਨਾ, ਗੁਰੂ ਮਹਾਰਾਜ ਬੜੇ ਪ੍ਰਸੰਨ ਹੋਏ। ਸਤਿਗੁਰੂ ਕਹਿੰਦੇ, ਆ ਜਾ ਬੇਟਾ, ਹੁਣ ਬਾਹਰ ਆ ਜਾ। ਸਤਿਗੁਰਾਂ ਦੇ ਬਚਨਾਂ ਦੀ ਤਾਕਤ ਦੇ ਨਾਲ ਉਹਦੇ ਕਪਾਟ ਖੁੱਲ੍ਹ ਗਏ, ਤਿੰਨਾਂ ਲੋਕਾਂ ਦੀ ਸੋਝੀ ਹੋ ਗਈ, ਗਿਆਨ ਪ੍ਰਾਪਤ ਹੋ ਗਿਆ। ਮਹਾਰਾਜ ਕਹਿੰਦੇ, ਅਸੀਂ ਤੇਰੇ ਤੇ ਬੜੇ ਪ੍ਰਸੰਨ ਹੋਏ ਹਾਂ, ਤੂੰ ਸਾਡਾ ਬਚਨ ਮੰਨਿਆ, ਇਸ ਲਈ ਹੁਣ ਕੁਝ ਮੰਗ ਲੈ। ਦੋਹੇ ਹੱਥ ਜੋੜ ਕੇ ਕਹਿਣ ਲੱਗਿਆ, ਮਹਾਰਾਜ ਮੈਨੂੰ ਕੁਝ ਨਹੀਂ ਚਾਹੀਦਾ, ਜੇ ਕੋਈ ਦੇਣਾ ਹੀ ਹੈ ਤਾਂ ਆਹ ਜਿਹੜੇ ਸਿੱਧ ਬੈਠੇ ਨੇ, ਆਹ ਸਿੱਖ ਬੈਠਾ ਹੈ ਭਾਈ ਅਜੀਤਾ, ਇਹਨਾਂ ਕੋਲੋਂ ਰਿੱਧੀਆਂ ਸਿੱਧੀਆਂ ਸਨ, ਇਹਨਾਂ ਨੇ ਰਿੱਧੀਆਂ ਸਿੱਧੀਆਂ ਦਿਖਾਈਆਂ, ਤੁਸੀਂ ਇਹਨਾਂ ਦੀਆਂ ਰਿੱਧੀਆਂ ਸਿੱਧੀਆਂ ਖੋਹ ਲੈਣਾ ਕੀਤੀਆਂ, ਉਹ ਵਾਪਸ ਕਰ ਦਿਓ। ਮਹਾਰਾਜ ਕਹਿੰਦੇ, ਇਹ ਪਰਮਾਤਮਾ ਦੀ ਬਰਾਬਰਤਾ ਕਰਦੇ ਨੇ, ਇਹ ਲੋਕਾਂ ਨੂੰ ਪਖੰਡ ਦਿਖਾ ਕਰਕੇ ਆਪਣੇ ਪਿੱਛੇ ਲਾਉਣਾ ਚਾਹੁੰਦੇ ਨੇ, ਰਿੱਧੀਆਂ ਸਿੱਧੀਆਂ ਦਿਖਾ ਕੇ। ਉਹ ਬੱਚਾ ਕਹਿਣ ਲੱਗਿਆ, ਮਹਾਰਾਜ ਜੀ ਤੁਸੀਂ ਸਮੁੰਦਰ ਹੋ, ਸਮੁੰਦਰ ਵਿੱਚ ਭਾਵੇਂ ਕੋਈ ਪਾਣੀ ਕੱਢ ਲਵੇ ਤੇ ਭਾਵੇਂ ਕੋਈ ਪਾਣੀ ਪਾ ਦੇ, ਨਾ ਹੀ ਉਹ ਵੱਧਦਾ ਤੇ ਨਾ ਹੀ ਘਟਦਾ, ਕਿਰਪਾ ਕਰੋ। ਉਸ ਸਮੇਂ ਸਤਿਗੁਰੂ ਜੀ ਨੇ ਕਿਰਪਾ ਕੀਤੀ ਸਾਧ ਸੰਗਤ ਤੇ ਉਹਨਾਂ ਰਿੱਧਾਂ ਸਿੱਧਾਂ ਨੂੰ ਰਿੱਧੀਆਂ ਸਿੱਧੀਆਂ ਬਖਸ਼ ਦਿੱਤੀਆਂ। ਸਾਰੇ ਬੜੇ ਹੈਰਾਨ ਹੋਏ ਜੋ ਸਿੱਖ ਸੰਗਤਾਂ ਜੁੜੀਆਂ ਸਨ। ਇਸ ਤਰ੍ਹਾਂ ਮਹਾਰਾਜ ਬਚਨ ਕਰਦੇ, ਇੱਕ ਐਸੇ ਨੇ ਜਿਹੜੇ ਹੁਕਮੀ ਬਖਸ਼ੀਸ, ਵਾਹਿਗੁਰੂ ਦੇ ਹੁਕਮ ਨੂੰ ਮੰਨ ਮੰਨ ਕੇ ਬਖਸ਼ਿਸ਼ਾਂ ਪ੍ਰਾਪਤ ਕਰਦੇ, ਲਾਇਕ ਬਣ ਜਾਂਦੇ। ਜਿਵੇਂ ਮਾਂ ਪਿਓ ਦਾ ਹੁਕਮ ਮੰਨਣ ਵਾਲਾ ਬੱਚਾ ਲਾਇਕ ਹੁੰਦਾ ਹੈ ਨਾ, ਹੁਸ਼ਿਆਰ ਹੁੰਦਾ ਹੈ। ਇੱਥੋਂ ਸਾਨੂੰ ਇਹ ਵੀ ਸਿੱਖਿਆ ਲੈਣੀ ਚਾਹੀਦੀ ਹੈ। ਕਈ ਵਾਰ ਅਸੀਂ ਗੁਰੂ ਘਰ ਆ ਕੇ ਬੇਨਤੀ ਕਰਦੇ ਹਾਂ, ਮਹਾਰਾਜ ਸਾਨੂੰ ਪੁੱਤਰ ਦੀ ਦਾਤ ਬਖਸ਼ੋ, ਸਾਡੇ ਘਰ ਔਲਾਦ ਨਹੀਂ ਹੈ।
ਉਹ ਤਾਂ ਬੜੇ ਨਿਮਾਣੇ ਹੁੰਦੇ ਆ, ਬੜੀਆਂ ਬੇਨਤੀਆਂ ਕਰਦੇ ਆ, ਪਰ ਜਦੋਂ ਘਰੇ ਔਲਾਦਾਂ ਹੋ ਜਾਂਦੀਆਂ ਨੇ ਫਿਰ ਗੁਰੂ ਘਰ ਤੋਂ ਹੀ ਟੁੱਟ ਜਾਂਦੇ ਆ ਤੇ ਉਹਨਾਂ ਬੱਚਿਆਂ ਨੂੰ ਕੋਈ ਸਿੱਖਿਆ ਨਹੀਂ ਦਿੰਦੇ। ਇਹ ਸਮਝਣਾ ਚਾਹੀਦਾ ਵੀ ਗੁਰੂ ਮਹਾਰਾਜ ਨੇ ਸਾਨੂੰ ਦਾਤ ਬਖਸ਼ੀ ਹੈ, ਇਹ ਗੁਰੂ ਘਰ ਤੋਂ ਦਾਤ ਪ੍ਰਾਪਤ ਹੋਈ ਹੈ, ਤੇ ਜੇ ਗੁਰੂ ਘਰ ਤੋਂ ਦਾਤ ਪ੍ਰਾਪਤ ਹੋਈ ਹੈ ਤੇ ਉਹਨੂੰ ਗੁਰੂ ਸਿੱਖਿਆ ਦੇ ਨਾਲ ਜੋੜਨਾ ਚਾਹੀਦਾ ਨਾ। ਦਾਤ ਪਿਆਰੀ ਵਿਸਰਿਆ ਦਾਤਾਰਾ। ਅਸੀਂ ਗੁਰੂ ਮਹਾਰਾਜ ਤੋਂ ਔਲਾਦਾਂ ਪ੍ਰਾਪਤ ਕਰ ਲੈਂਦੇ ਹਾਂ, ਪਰ ਉਹਨਾਂ ਨੂੰ ਗੁਰਮਤਿ ਨਹੀਂ ਦਿੰਦੇ, ਗੁਰੂ ਦੀ ਸਿੱਖਿਆ ਨਹੀਂ ਦਿੰਦੇ। ਫਿਰ ਉਹਨਾਂ ਨੂੰ ਆਪਣੇ ਪਿੱਛੇ ਲਾ ਲੈਂਦੇ ਹਾਂ, ਆਪਣੀ ਮੱਤ ਦਿੰਦੇ ਹਾਂ, ਸੰਸਾਰਾਕਾਰ ਮੱਤ ਦਿੰਦੇ ਹਾਂ। ਸਾਨੂੰ ਇਹ ਚਾਹੀਦਾ ਹੈ ਵੀ ਗੁਰੂ ਮਹਾਰਾਜ ਨੇ ਸਾਨੂੰ ਇਹ ਦਾਤ ਬਖਸ਼ੀ ਹੈ, ਤਾਂ ਹੀ ਸਾਡੇ ਘਰ ਔਲਾਦ ਹੈ, ਤੇ ਅਸੀਂ ਵਾਹਿਗੁਰੂ ਦੀ ਬਖਸ਼ੀ ਹੋਈ ਦਾਤ ਨੂੰ ਗੁਰੂ ਮਹਾਰਾਜ ਦਾਤ, ਜਿਵੇਂ ਉਸ ਸਿੱਖ ਨੇ ਭਾਈ ਸੰਗਤੀਏ ਨੂੰ ਜੇ ਪਹਿਲਾਂ ਗੁਰੂ ਘਰ ਦੀ ਮੱਤ ਦਿੱਤੀ ਹੋਊਗੀ ਤਾਂ ਹੀ ਉਹ ਇੰਨਾ ਬਚਨ ਕਮਾਉਣ ਜੋਗਾ ਹੋਇਆ ਨਾ। ਨਹੀਂ ਕਿਹੜਾ ਬੱਚਾ ਅੱਗ ਚਾ ਕੇ ਬਹਿ ਜਾਊਗਾ। ਸਿੱਖਿਆ ਲੈਣੀ ਚਾਹੀਦੀ ਹੈ। ਸਤਿਗੁਰੂ ਮਹਾਰਾਜ ਕਹਿੰਦੇ ਇਕਨਾ ਹੁਕਮੀ ਬਖਸ਼ੀਸ, ਇੱਕ ਵਾਹਿਗੁਰੂ ਦੇ ਹੁਕਮ ਵਿੱਚ ਬਖਸ਼ਿਸ਼ਾਂ ਪ੍ਰਾਪਤ ਕਰਦੇ ਨੇ। ਇੱਕ ਹੁਕਮੀ ਸਦਾ ਭਵਾਈਅਹਿ, ਇੱਕ ਵਾਹਿਗੁਰੂ ਦੇ ਹੁਕਮ ਵਿੱਚ ਸਦਾ ਭਾਈ ਮੂਲੇ ਖੱਤਰੀ ਵਾਂਗੂ ਭਵਾਏ ਜਾਂਦੇ ਨੇ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਬ੍ਰਹਮਵੇਤੇ ਨੇ ਜਾਣਿਆ ਕਿ ਸਾਰਾ ਸੰਸਾਰ ਵਾਹਿਗੁਰੂ ਦੇ ਹੁਕਮ ਵਿੱਚ ਹੈ, ਉਸ ਮਾਲਕ ਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਈ। ਜਿਹੜੇ ਜੀਵ ਵਾਹਿਗੁਰੂ ਦੇ ਹੁਕਮ ਨੂੰ ਬੁੱਝ ਲੈਣਗੇ ਉਹ ਫਿਰ ਹਉਮੈ ਨਹੀਂ ਕਹਿੰਦੇ ਕਿ ਮੇਰਾ ਕੁਝ ਹੈ ਜਾਂ ਮੈਂ ਕੁਝ ਕਰਨ ਵਾਲਾ। ਉਹਨਾਂ ਨੂੰ ਸਮਝ ਪੈ ਜਾਂਦੀ ਹੈ ਵੀ ਸਭ ਕੁਝ ਹੁਕਮ ਦੇ ਵਿੱਚ ਹੀ ਮਿਲ ਰਿਹਾ, ਹੁਕਮ ਵਿੱਚ ਹੀ ਮੇਰੇ ਕੋਲ ਆ ਰਿਹਾ ਹੈ, ਹੁਕਮ ਵਿੱਚ ਹੀ ਮੇਰੇ ਤੋਂ ਦੂਰ ਜਾ ਰਿਹਾ। ਹੁਕਮ ਹੈ ਧੁਰੋਂ। ਇਸ ਤਰ੍ਹਾਂ ਮਹਾਰਾਜ ਬਚਨ ਕਰਦੇ ਨਾ, ਸੰਜੋਗ ਵਿਜੋਗ ਧੁਰਹੁ ਹੀ ਹੁਆ, ਸੰਜੋਗ ਵਿਜੋਗ ਤੋਇ ਕਾਰ ਚਲਾਵਹਿ, ਲੇਖੇ ਆਵਹਿ ਭਾਗ। ਇਸ ਤਰ੍ਹਾਂ ਉਹ ਗੁਰਮੁਖ ਹੁਕਮ ਨੂੰ ਬੁੱਝ ਲੈਂਦੇ ਹਨ। ਅਸੀਂ ਵੀ ਹੁਕਮ ਵਾਲੇ ਹੋਈਏ ਭਾਈ। ਗੁਰੂ ਮਹਾਰਾਜ ਦਾ ਹੁਕਮ ਹੈ, ਬਾਣੀ ਪੜ੍ਹਿਆ ਕਰੋ, ਨਾਮ ਸੇਵਾ ਸਿਮਰਨ ਜੁੜੋ, ਆਪਣੇ ਪਰਿਵਾਰ ਨੂੰ ਜੋੜੋ, ਤਾਂ ਜੀਵਨ ਸਫਲ ਹੁੰਦੇ ਹਨ। ਸਮਾਪਤੀ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਗੁਰੂ ਰੂਪ ਖਾਲਸਾ ਸਾਧ ਸੰਗਤ ਮਾਫੀ ਬਖਸ਼ ਦੇਣੀ, ਅੱਗੇ ਵਾਸਤੇ ਸੁਮੱਤ ਬਖਸ਼। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ, ਤਾ ਹਉਮੈ ਕਹੈ ਨਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।